ਇਕੱਠੇ ਹੋਏ ਨੇ।
ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਜਿਹੜੀ ਸਾਡੀ ਮੀਟਿੰਗ ਸੀਗੀ ਨਸ਼ਾ ਮੁਕਤੀ ਮੋਰਚੇ ਦੀ ਜਿਹੜੀ ਟੀਮ ਨੂੰ ਅੱਗੇ ਅਸੀਂ ਕਿਵੇਂ ਸਾਰਿਆਂ ਨੇ ਇਕੱਠੇ ਮਿਲ ਕੇ ਕੰਮ ਕਰਨਾ ਹੈ, ਕਿਉਂਕਿ ਸਾਡੇ 1 ਤਰੀਕ ਤੋਂ ਦੁਬਾਰਾ ਤੋਂ ਪ੍ਰੋਗਰਾਮ ਜਿਹੜੇ ਪਿੰਡਾਂ ਦੇ ਵਿੱਚ ਸ਼ੁਰੂ ਹੋਣ ਜਾ ਰਹੇ ਹੈ ਔਰ ਉਸ ਤੋਂ ਬਾਅਦ ਸਾਡੀ ਜਿਹੜੀ ਪਾਰਟੀ ਵੱਲੋਂ ਨਸ਼ਾ ਮੁਕਤੀ ਟੀਮ ਦੇ ਵਿੱਚ ਵਾਧਾ ਵੀ ਹੋਇਆ ਹੈ। ਅਸੈਂਬਲੀ ਵਾਈਸ ਕੋਆਰਡੀਨੇਟਰਸ ਨੂੰ ਵੀ ਨਿਯੁਕਤ ਕੀਤਾ ਗਿਆ ਹੈ ਔਰ ਬਹੁਤ ਛੇਤੀ ਪਾਰਟੀ ਪੇਜ ਦੇ ਉੱਤੇ ਉਹਨਾਂ ਦੀ ਜਿਹੜੀ ਲਿਸਟ ਆਊਗੀ ਔਰ ਪ੍ਰਧਾਨ ਵੀ ਬਣਾਏ ਗਏ ਨੇ ਜ਼ਿਲ੍ਹੇ ਪੱਧਰ ਦੇ ਔਰ ਵਾਈਸ ਡਿਸਟ੍ਰਿਕਟ ਵੀ ਬਣਾਏ ਗਏ ਨੇ। ਸੋ ਉਹ ਜਿਨ੍ਹਾਂ ਦੀ ਜਾਣਕਾਰੀ ਹਜੇ ਫਿਲਹਾਲ ਮੈਂ ਨਹੀਂ ਦੇ ਸਕਦੀ, because ਉਹ ਸਾਡੇ ਪਾਰਟੀ ਪੇਜ ਤੋਂ ਉਹਨਾਂ ਦੇ ਨਾਮ ਪੈਣਗੇ ਤੇ ਫਿਰ ਉਸ ਤੋਂ ਬਾਅਦ ਤੁਹਾਡੇ ਕੋਲ ਉਹ ਇਨਫੋਰਮੇਸ਼ਨ ਆ ਜਾਊਗੀ। ਸੋ ਇਹੀ ਹੈ ਕਿ ਸਾਡੀ ਨਸ਼ਾ ਮੁਕਤੀ ਟੀਮ ਜਿਹੜੀ ਹੈ ਅੱਗੇ ਅਸੈਂਬਲੀ ਲੈਵਲ ਤੱਕ ਕੰਮ ਕਰ ਰਹੀ ਸੀਗੀ, ਇਸ ਤੋਂ ਬਾਅਦ ਜਿਹੜਾ ਹੈ ਹੁਣ ਪਿੰਡਾਂ ਦੀਆਂ ਕਮੇਟੀਆਂ ਤੱਕ ਪਹੁੰਚੂਗੀ ਔਰ ਸਾਡੀਆਂ ਜਿਹੜੀਆਂ ਪਿੰਡਾਂ ਦੀਆਂ ਕਮੇਟੀਆਂ ਹੈ ਉਹਨਾਂ ਦਾ ਇਹੀ ਕੰਮ ਹੋਊਗਾ ਕਿ ਨਸ਼ਾ ਤਸਕਰਾਂ ਦੇ ਛਾਪੇ ਮਰਵਾਉਣਾ ਔਰ ਜਿਹੜੇ ਸਾਡੇ ਪੇਸ਼ੈਂਟਸ ਨੇ ਉਹਨਾਂ ਨੂੰ ਹਸਪੀਟਲਾਂ ਦੇ ਵਿੱਚ ਦਾਖਲ ਕਰਵਾਉਣਾ।
ਮੈਮ, ਲੋਕਾਂ ਕੋ ਕਿਸ ਤਰ੍ਹਾਂ ਦਾ ਜਿਹੜਾ
ਵੇਖੋ ਜੀ, ਲੋਕ ਬਹੁਤ ਵਧੀਆ ਸਾਥ ਦੇ ਰਹੇ ਨੇ ਔਰ ਇਨਫੈਕਟ ਇਹ ਲੋਕ ਮੁਹਿੰਮ ਹੀ ਅਸੀਂ ਬਣਾ ਰਹੇ ਹਾਂ, ਕਿਉਂਕਿ ਨਸ਼ਾ ਜਿਹੜਾ ਹੈ ਉਹ ਸਾਂਝਾ ਮੁੱਦਾ ਹੈ ਔਰ ਸਾਰੇ ਕਿਤੇ ਸਾਂਝੇ ਮੁੱਦੇ ਦੇ ਉੱਤੇ ਗੱਲ ਹੋ ਰਹੀ ਹੈ। ਇਹ ਜਿਸ ਤਰੀਕੇ ਦੇ ਨਾਲ ਇੱਕ ਕਿਸਾਨੀ ਦਾ ਮੁੱਦਾ ਜਿਹੜਾ ਹੈ ਅਸੀਂ ਸਾਰੇ ਲੈ ਕੇ ਚੱਲਦੇ ਹਾਂ ਕਿ ਸਾਂਝਾ ਮੁੱਦਾ ਹੈ, ਝੰਡਾ ਡੰਡਾ ਲੈ ਕੇ ਅਸੀਂ ਆਪਣੇ ਇਨਸਾਫ ਦੇ ਵਾਸਤੇ ਚੱਲੇ ਸੀਗੇ, ਉਸੇ ਤਰੀਕੇ ਦੇ ਨਾਲ ਨਸ਼ਾ ਵੀ ਇੱਕ ਸਾਂਝਾ ਮੁੱਦਾ ਹੈ। ਸੋ ਨਸ਼ੇ ਵਾਸਤੇ ਵੀ ਸਾਡੇ ਨਸ਼ਾ ਮੁਕਤੀ ਮੋਰਚੇ ਦੇ ਜਿਹੜੇ ਝੰਡੇ ਡੰਡੇ ਹੈ, ਸਾਡੀ ਇਸ ਤਰੀਕੇ ਦੀ ਇੱਕ ਜਿਹੜੀ ਪੂਰੀ ਟੀਮ ਹੈ, ਪਿੰਡਾਂ ਤੱਕ ਸਾਡੀ ਇਕਾਈਆਂ ਬਣਨਗੀਆਂ, ਇੱਕ ਟੀਮ ਬਣੂਗੀ ਕਿ ਜਿਹੜੀ ਨਸ਼ੇ ਦੇ ਖਿਲਾਫ ਜਿਹੜੀ ਹੈ ਉਹ ਕੰਮ ਕਰੂਗੀ। ਦੇਖੋ, ਜਦੋਂ ਪਿੰਡਾਂ ਦੇ ਵਿੱਚ ਛਾਪੇਮਾਰੀ ਹੋਊਗੀ, ਆਟੋਮੈਟਿਕਲੀ ਜਦੋਂ ਪਿੰਡਾਂ 'ਚ ਨਸ਼ਾ ਵਿਕਣਾ ਬੰਦ ਹੋ ਜਾਊਗਾ ਤੇ ਉਹ ਆਟੋਮੈਟਿਕਲੀ ਬਾਹਰ ਆ ਜਾਣਗੇ ਤੇ ਅਸੀਂ ਉਹਨਾਂ ਦਾ ਇਲਾਜ ਕਰਾਵਾਂਗੇ। ਕੱਲ੍ਹ ਵੀ ਅਸੀਂ ਗੁਰਦਾਸਪੁਰ ਵਿਜ਼ਿਟ ਕੀਤਾ ਹੈ, ਰੀਹੈਬਿਲਿਟੇਸ਼ਨ ਸੈਂਟਰਸ ਵਿਜ਼ਿਟ ਕੀਤੇ ਹੈ ਮੈਂ ਗੁਰਦਾਸਪੁਰ ਤੇ ਬਟਾਲੇ ਦੇ, ਔਰ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ। ਤੁਸੀਂ ਖੁਦ ਵੀ ਜਾ ਕੇ ਵਿਜ਼ਿਟ ਕਰੋਗੇ ਨਾ, ਹੁਣ ਮੈਂ ਅੰਮ੍ਰਿਤਸਰ ਤੇ ਇੱਕ ਦਿਨ ਸਾਡੀ ਸਾਰੀ ਟੀਮ ਨੇ ਵਿਜ਼ਿਟ ਕਰਨੀ ਹੈ ਜਾ ਕੇ ਸੈਂਟਰਸ, ਏਸੀ, ਗੱਦੇ, each and everything is so good ਕਿ ਮਤਲਬ ਮੈਂ ਇਹ ਸੋਚਦੀ ਹਾਂ ਵੀ ਅੱਜ ਤੱਕ ਦੀਆਂ ਸਰਕਾਰਾਂ ਨੇ ਅੱਜ ਤੱਕ ਇੰਨੀ ਪੇਨ ਲਈ ਨਹੀਂ ਸੀਗੀ, ਨਾ ਹੀ ਉਹਨਾਂ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਸੀਗਾ, ਨਾ ਹੀ ਉਹਨਾਂ ਨੇ ਨਸ਼ਾ ਮੁਕਤੀ ਮੋਰਚੇ ਦੀ ਜਿਸ ਤਰੀਕੇ ਨਾਲ ਆਪਾਂ ਟੀਮ ਦੀ ਮੀਟਿੰਗ ਕਰ ਰਹੇ ਹਾਂ, ਪਿੰਡਾਂ ਤੱਕ ਜਾਣ ਦੀ ਗੱਲ ਕਰ ਰਹੇ ਹਾਂ, ਹਸਪੀਟਲਸ, ਰੀਹੈਬਿਲਿਟੇਸ਼ਨਸ ਨੂੰ ਵਧੀਆ ਬਣਾਉਣ ਦੀ ਗੱਲ ਕਰ ਰਹੇ ਹਾਂ। ਤੁਸੀਂ ਦੇਖਿਆ ਹੋਣਾ ਪਿੱਛੇ ਵੀ ਡਾਕਟਰ ਬਲਬੀਰ ਸਾਡੇ ਹੈਲਥ ਮਿਨਿਸਟਰ ਆਏ ਸੀਗੇ ਔਰ ਇਨਫੈਕਟ ਉਹ ਪੂਰੇ ਪੰਜਾਬ ਦੇ ਵਿੱਚ ਜਿਹੜੇ ਹੈ ਰੀਹੈਬਿਲਿਟੇਸ਼ਨ ਸੈਂਟਰਸ ਨੂੰ ਲਗਾਤਾਰ ਵਿਜ਼ਿਟ ਕਰ ਰਹੇ ਨੇ। ਇੰਨੀ ਰਿਸਪੌਂਸਿਬਿਲਟੀ ਦੇ ਨਾਲ ਅੱਜ ਤੱਕ ਕਿਸੇ ਵੀ ਸਰਕਾਰ ਦੇ ਹੈਲਥ ਮਿਨਿਸਟਰ ਨੇ ਇੰਨੀ ਸਿਰਦਰਦੀ ਲਈ ਹੈ ਜਿੰਨੀ ਡਾਕਟਰ ਬਲਬੀਰ ਨੇ ਲਈ ਹੈ। ਔਰ ਇਹ ਐਕਚੁਅਲ ਦੇ ਵਿੱਚ ਆਮ ਆਦਮੀ ਪਾਰਟੀ, ਸਾਡੇ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਹੈ, ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ ਇਹ ਪ੍ਰਣ ਲਿਆ ਹੈ ਕਿ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ, ਪੰਜਾਬ ਨੂੰ ਅਸੀਂ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ। ਇਹ ਕਹਿਣ ਦੀਆਂ ਗੱਲਾਂ ਨਹੀਂ, ਅਸੀਂ ਕਰਕੇ ਵੀ ਵਿਖਾ ਰਹੇ ਹਾਂ ਔਰ ਤੁਸੀਂ ਦੇਖ ਵੀ ਰਹੇ ਹੋ ਸਾਰੇ ਜਾਣੇ। ਅੱਜ ਵੀ ਤੁਸੀਂ ਮੀਟਿੰਗ 'ਚ ਦੇਖੀ ਹੈ, ਇਸ ਤੋਂ ਪਹਿਲਾਂ ਵੀ ਤੁਸੀਂ ਸਾਡੀਆਂ ਮੀਟਿੰਗਸ ਦੇ ਵਿੱਚ ਆਉਂਦੇ ਹੋ, ਹਮੇਸ਼ਾ ਤੁਸੀਂ ਦੇਖਦੇ ਹੋ, ਸਾਡੀਆਂ ਡਿਸਕਸ਼ਨ ਵੇਖਦੇ ਹੋ ਕਿ ਅਸੀਂ ਕਿੰਨੀ ਡੀਪਲੀ ਪਿੰਡਾਂ ਤੱਕ ਦੀ ਗੱਲ ਕਰ ਰਹੇ ਹਾਂ। ਸਾਡੇ ਦਿਲ ਦੇ ਵਿੱਚ ਕੰਸਰਨ ਹੈ ਕਿਉਂਕਿ ਅਸੀਂ ਜਦੋਂ ਪਿੰਡਾਂ 'ਚ ਜਾਂਦੇ ਹਾਂ ਸਾਡੇ ਕੋਲ ਰੋਂਦੀਆਂ ਮਾਵਾਂ ਨਹੀਂ ਦੇਖੀਆਂ ਜਾਂਦੀਆਂ। ਔਰ ਮੈਨੂੰ ਇਹ ਲੱਗਦਾ ਹੈ ਕਿ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਹਾਂ, ਉਹਨਾਂ ਦੀ ਹੈ ਵੀ ਜਿਹੜੇ ਚਿਹਰੇ ਹੈ, ਉਹ ਵੀ ਆਪਾਂ ਸਾਰਿਆਂ ਦੇ ਸਾਹਮਣੇ ਲੈ ਕੇ ਆਉਣੇ ਆ, ਤਾਂ ਕਿ ਸਾਡੀ ਸੰਗਤ ਨੂੰ, ਸਾਡੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਜਿਹੜੇ ਸਾਡੇ ਬੱਚਿਆਂ ਨੂੰ ਮੂੰਹ ਦੇ ਵਿੱਚ ਜ਼ਹਿਰ ਪਾਉਂਦੇ ਨੇ, ਉਹਨਾਂ ਨੂੰ ਜ਼ਮਾਨਤਾਂ ਦੇਣ ਵਾਲੇ ਇਹ ਲੋਕੀ ਨੇ। ਸੋ ਅਸੀਂ ਉਹਨਾਂ ਦੇ ਨਾਮ ਜਿਹੜੇ ਆ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸ ਕਰਵਾਇਆ ਕਰਾਂਗੇ ਵੀ ਇਸ ਬੰਦੇ ਨੇ ਜ਼ਮਾਨਤ ਦਿੱਤੀ ਹੈ, ਇਸ ਪਰਿਵਾਰ ਦੇ ਨਾਲ ਪਿੰਡ ਵਾਲਿਆਂ ਨੂੰ ਬਾਈਕਾਟ ਕਰਨਾ ਚਾਹੀਦਾ ਹੈ, ਠੀਕ ਹੈ ਨਾ? ਜਦੋਂ ਉਹ ਸੋਸ਼ਲੀ ਬੰਦਾ ਬਾਈਕਾਟ ਹੋਊਗਾ, ਆਟੋਮੈਟਿਕਲੀ ਉਹ ਇਹੋ ਜਿਹੇ ਕੰਮ ਕਰਨਾ ਬੰਦ ਕਰ ਦੂਗਾ। ਉਸ ਤੋਂ ਇਲਾਵਾ ਜਿਹਦੀ ਜ਼ਮਾਨਤ ਉਹਨੇ ਦਿੱਤੀ ਹੋਊਗੀ, ਉਹਦੀ ਪ੍ਰਾਪਰਟੀ ਤੇ ਸੀਜ਼ ਹੁੰਦੀ ਹੈ। ਜਦੋਂ ਦੁਬਾਰਾ ਆ ਕੇ ਉਹ ਫਿਰ ਨਸ਼ਾ ਵੇਚਣਾ ਸ਼ੁਰੂ ਕਰਦਾ ਹੈ ਤੇ ਆਟੋਮੈਟਿਕਲੀ ਉਹਦੀ ਪ੍ਰਾਪਰਟੀ ਵੀ ਜਿਹੜੀ ਹੈ ਉਹ ਗਵਰਨਮੈਂਟ ਵੱਲੋਂ ਸੀਜ਼ ਕੀਤੀ ਜਾਊਗੀ।